ਜਿਹੜੀ ਵੀ ਸੱਤਾ ਆਊਗੀ, ਸੱਤਾ ਨਾਲ ਆਪਾਂ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜਾਂਗੇ। ਸਾਡੀਆਂ ਮੰਗਾਂ ਵੀ ਉਹੀ ਨੇ, ਮਸਲੇ ਵੀ ਉਹੀ ਨੇ। ਤਾਂ ਰਾਹ ਤਾਂ ਕੇਂਦਰ ਸਰਕਾਰ ਨੇ ਬੰਦ ਹੀ ਨਹੀਂ ਕੀਤੇ, ਵਿੱਚ ਦੀਵਾਰਾਂ ਕੱਢੀਆਂ ਹੋਈਆਂ ਨੇ, ਦੀਵਾਰੀਆਂ ਐਡੀਆਂ ਵੱਡੀਆਂ ਨੂੰ ਢਾਉਂਦਿਆਂ ਵੀ ਦਸ ਦਿਨ ਲੱਗਣਾ, ਤਾਂ ਮੋਦੀ ਸਰਕਾਰ ਜ਼ਿੰਮੇਵਾਰ ਆ।
ਸੋ ਅੱਜ ਅਸੀਂ ਪਹੁੰਚ ਚੁੱਕੇ ਹਾਂ ਸ਼ੰਭੂ ਬਾਰਡਰ ਵਿਖੇ। ਕਾਲ ਦਿੱਤੀ ਗਈ ਸੀ ਕਿ ਕਿਸਾਨ ਜਥੇਬੰਦੀਆਂ ਮੁੜ ਤੋਂ ਜਿਹੜਾ ਇੱਥੇ ਪਹੁੰਚਣੀਆਂ ਸ਼ੁਰੂ ਹੋਣਗੀਆਂ। ਉਹ ਕੱਲ੍ਹ ਤੋਂ ਜਿਹੜੇ ਟਰੈਕਟਰ ਟਰਾਲੀਆਂ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਅੱਜ ਵੀ ਜਿਹੜਾ ਘੱਲੂਘਾਰਾ ਦਿਵਸ ਇੱਥੇ ਮਨਾਇਆ ਜਾ ਰਿਹਾ। ਸਰਵਣ ਸਿੰਘ ਪੰਧੇਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਚੋਣਾਂ ਤੱਕ ਤਾਂ ਜਿਹੜਾ ਠਹਿਰਾਓ ਕੀਤਾ ਗਿਆ ਸੀਗਾ, ਫਸਲਾਂ ਦੀ ਵਾਢੀ ਵੀ ਹੋ ਚੁੱਕੀ ਹੈ, ਚੋਣਾਂ ਤੋਂ ਵੀ ਲੋਕ ਵਿਹਲੇ ਹੋ ਚੁੱਕੇ ਨੇ, ਕਿਸਾਨ ਜਥੇਬੰਦੀ ਅਗਲਾ ਕੀ ਹੁਣ ਰਣਨੀਤੀ ਤਿਆਰ ਕਰ ਰਹੀ ਹੈ?
ਹਾਂ ਦੇਖੋ, ਕਿਸਾਨਾਂ ਨੇ ਦੇਖੋ ਇਹ ਸੀਜ਼ਨ ਹਜੇ ਜੁਲਾਈ ਤੱਕ ਕੰਮ ਦਾ ਵਾ ਖੇਤੀ ਦੇ ਵਿੱਚ ਕਿਸਾਨੀ ਦਾ, ਔਰ ਇਸ ਵੇਲੇ ਗਰਮੀ ਵੀ ਆਪਣੀ ਚਰਮ ਸੀਮਾ ਸੋਚ ਰਹੀ ਆ, ਤੇ ਉਹ ਹੁਣ ਜਦੋਂ ਲੋਕਾਂ ਦਾ ਰੁਝਾਨ ਇੱਧਰੋਂ ਨਿਕਲੂਗਾ ਚਾਰ ਤੋਂ ਬਾਅਦ, ਤੇ ਆਪਣੇ ਮੋਰਚੇ ਨੂੰ ਮਤਲਬ ਮਜ਼ਬੂਤ ਕਰਨ ਤੇ ਜਥੇਬੰਦੀਆਂ ਸਾਰੀਆਂ ਲਾ ਰਹੀਆਂ ਨੇ ਵੀ ਆਪਾਂ ਵੱਧ ਤੋਂ ਵੱਧ ਗਿਣਤੀ ਲੈ ਕੇ ਆਈਏ। ਤਾਂ ਇੰਨੀ ਗਰਮੀ ਦੇ ਵਿੱਚ ਵੀ ਲੋਕ ਵੱਧ ਚੜ੍ਹ ਕੇ ਇਹ ਮੋਰਚੇ ਵਿੱਚ ਆ ਰਹੇ ਨੇ। ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਮੋਰਚਾ ਲਾਇਆ ਸੀ, ਕੋਈ ਵੀ ਸਰਕਾਰ ਕੱਲ੍ਹ ਆ ਜਾਵੇ, ਮੋਦੀ ਸਰਕਾਰ ਰਿਪੀਟ ਹੋਵੇ, ਕੋਈ ਨਵੀਂ ਸਰਕਾਰ ਆਵੇ, ਆਪਣਾ ਤਾਂ ਕਿਸੇ ਇਲੈਕਸ਼ਨ ਨਾਲ ਕੋਈ ਰੌਲਾ ਨਹੀਂ ਸੀ ਹੈਗਾ। ਜਿਹੜੀ ਵੀ ਸੱਤਾ ਆਊਗੀ, ਸੱਤਾ ਨਾਲ ਆਪਾਂ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜਾਂਗੇ। ਸਾਡੀਆਂ ਮੰਗਾਂ ਵੀ ਉਹੀ ਨੇ, ਮਸਲੇ ਵੀ ਉਹੀ ਨੇ, ਤੇ ਅਸੀਂ ਉਹ ਮੋਰਚਾ ਜਿਹੜਾ ਤੇਰਾਂ ਫਰਵਰੀ ਤੋਂ ਲੱਗਾ ਉਹਨੂੰ ਲਗਾਤਾਰ ਜਾਰੀ ਰੱਖਾਂਗੇ ਉਸੇ ਰੂਪ ਵਿੱਚ। ਬਾਕੀ ਕੱਲ੍ਹ ਦੀਆਂ ਪ੍ਰਸਥਿਤੀਆਂ ਤੋਂ ਬਾਅਦ ਦੋਵੇਂ ਫੋਰਮ ਮੀਟਿੰਗਾਂ ਕਰਨਗੇ, ਮੀਟਿੰਗਾਂ ਤੋਂ ਬਾਅਦ ਜੇ ਕੋਈ ਗੱਲ ਹੋਈ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਕੀ ਲੱਗਦਾ ਹੁਣ ਕਿਸਾਨ ਜਥੇਬੰਦੀ ਹੋਰ ਇੱਥੇ ਪਹੁੰਚ ਰਹੇ ਨੇ ਕਿਸਾਨ, ਜਾਂ ਹੋਰ ਇੱਥੋਂ ਵੱਖ-ਵੱਖ ਸ਼ਹਿਰਾਂ ਤੋਂ ਪਹੁੰਚ ਰਹੇ ਨੇ?
ਹਾਂ ਕਿਉਂ ਨਹੀਂ, ਦੇਖੋ ਕੱਲ੍ਹ ਅੱਜ ਵੀ ਕਿਸਾਨ ਆ ਜਾਣੇ ਨੇ, ਪੰਜ ਜੂਨ ਨੂੰ ਵੀ ਆਉਣੇ ਨੇ, ਦਸ ਜੂਨ ਨੂੰ ਵੀ ਜਥਾ ਆਉਣਾ, ਵੀਹ ਨੂੰ ਵੀ ਆਉਣਾ, ਇਹ ਲਗਾਤਾਰ ਪ੍ਰੋਸੈਸ ਬਣਿਆ ਹੋਇਆ ਸਾਡਾ ਲਗਾਤਾਰ।
ਅਗਲੀ ਜਾਣ ਦੀ ਕੋਈ ਰਣਨੀਤੀ ਤਿਆਰ ਕੀਤੀ ਗਈ ਹੈ? ਕਿਉਂਕਿ ਕੇਂਦਰ ਸਰਕਾਰ ਨਾਲ ਆਪਣਾ ਰੌਲਾ ਸੀਗਾ ਵੀ ਸਾਡੀ ਮੰਗਾਂ ਨਹੀਂ ਮੰਨੀ ਜਾ ਰਹੀਆਂ। ਲੱਗਦਾ ਹੈ ਕਿ ਜੇਕਰ ਦੁਬਾਰਾ ਮੁੜ ਤੋਂ ਸਰਕਾਰ ਬਣਦੀ ਹੈ, ਅੜਿੱਕਾ ਫਿਰ ਉਹੀ ਰਹੇਗਾ?
ਹਾਂ ਨਹੀਂ ਦੇਖੋ, ਹਾਲੇ ਅੱਗੇ ਵਧਣ ਦਾ ਕੋਈ ਫੈਸਲਾ ਨਹੀਂ ਹੈਗਾ ਦੋਵਾਂ ਫੋਰਮਾਂ ਵੱਲੋਂ, ਠੀਕ ਆ ਜੀ, ਠੀਕ ਹੈ। ਹੁਣ ਜੇ ਕੁਝ ਅਜਿਹਾ ਫੈਸਲਾ ਹੋਇਆ ਤਾਂ ਉਹ ਤੁਹਾਡੇ ਨਾਲ ਗੱਲ ਕਰਾਂਗੇ। ਹਾਂ ਇਹ ਤਾਂ ਹੁਣ ਦਿੱਲੀ ਦੇ ਹੱਥ ਵਿੱਚ ਆ ਕਿਹੜਾ ਅੜਿੱਕਾ ਪਾਵੇ ਨਾ ਅੜਿੱਕਾ ਪਾਵੇ, ਅੜਿੱਕਾ ਉਵੇਂ ਕੋਈ ਨਹੀਂ। ਕੇਂਦਰ ਦੀ ਕੋਈ ਵੀ ਸਰਕਾਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦਾ ਹੱਲ ਕਰਨਾ ਚਾਹਵੇ ਉਹ ਫੌਰੀ ਹੋ ਸਕਦੀਆਂ ਨੇ।
ਕੀ ਲੱਗਦਾ ਧੱਕਾ ਕਰ ਸਕਦੀ ਸਰਕਾਰ ਜੇਕਰ ਸੈਂਟਰ 'ਚ ਮੋਦੀ ਸਰਕਾਰ ਆਉਂਦੀ ਹੈ? ਵੀ ਕਿਹਾ ਜਾਂਦਾ ਸੀ ਵੀ ਡਿਗਰੂ ਜੇਲ੍ਹਾਂ 'ਚ ਪਹੁੰਚਾਵਾਂਗੇ, ਜਾਂ ਜਿਵੇਂ ਹੰਸਰਾਜ ਜੀ ਦਾ ਬਿਆਨ ਆਉਂਦਾ ਸੀ, ਇਸ ਗੱਲ ਨੂੰ ਲੈ ਕੇ ਕੀ ਕਹਿਣਾ?
ਹਾਂ ਦੇਖੋ, ਜੇ ਮੋਰਚੇ ਨੂੰ ਪੂਰੇ ਦੇਸ਼ ਵਿੱਚ ਖੜਾ ਕਰਨਾ ਵਾ, ਜੇ ਮੋਰਚੇ ਨੂੰ ਛੇਤੀ ਵਧਾਉਣਾ ਵਾ, ਤਾਂ ਉਹ ਕਰ ਲੈਣ ਫੈਸਲਾ, ਅਸੀਂ ਤਾਂ ਖਿੜੇ ਮੱਥੇ ਕਹਾਂਗੇ, ਠੀਕ ਹੈ। ਕਰ ਸਕਦੀ ਨਹੀਂ ਕਰ ਸਕਦੀ ਉਹਨਾਂ ਦੀ ਮਰਜ਼ੀ ਹੈ।
ਸੋ ਆਮ ਲੋਕਾਂ ਦੀ ਗੱਲ ਕਰੀਏ, ਆਮ ਲੋਕ ਵੀ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਨੇ, ਕਿਉਂਕਿ Punjab ਪ੍ਰਵੇਸ਼ ਦੀ ਐਂਟਰੀ ਹੈ, ਭਾਵੇਂ ਕਿ ਰੇਲਾਂ ਤੋਂ ਕਾਫੀ ਲੋਕ ਰਾਹਤ ਮਿਲੀ ਹੈ, ਲੋਕਾਂ ਨੂੰ ਰੇਲਾਂ ਰਾਹੀਂ ਆਣਾ ਜਾਣਾ ਸ਼ੁਰੂ ਹੋ ਚੁੱਕਿਆ ਹੈ। ਇਸ ਤੋਂ ਸ਼ੰਭੂ ਬਾਰਡਰ ਦੇ ਕਾਫੀ ਸਮੇਂ ਤੋਂ ਬੰਦ ਆ ਰਸਤਾ, ਕੀ ਲੱਗਦਾ ਕਿ ਇੱਥੋਂ ਵੀ ਇੱਕ ਪਾਸੇ ਰਸਤਾ ਖੋਲ੍ਹ ਦੇਣਾ ਚਾਹੀਦਾ?
ਹਾਂ ਦੇਖੋ, ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਵੀ Punjab ਵਾਲੇ ਵਪਾਰੀ ਸਾਰੇ ਆ, ਸਾਰੇ ਉਹਨੂੰ ਮੋਦੀ ਸਰਕਾਰ ਪ੍ਰਦਰਸ਼ਨ ਕਰਨਾ, ਅਸੀਂ ਤਾਂ ਕਦੀ ਵੀ ਨਹੀਂ ਕਿਹਾ ਰਾਹ ਬੰਦ ਕਰਨੇ ਚਾਹੀਦੇ। ਅਸੀਂ ਤਾਂ ਰਾਹ ਬੰਦ, ਹੁਣ ਤਾਂ ਰਾਹ ਤਾਂ ਕੇਂਦਰ ਸਰਕਾਰ ਨੇ ਬੰਦ ਹੀ ਨਹੀਂ ਕੀਤੇ, ਵਿੱਚ ਦੀਵਾਰਾਂ ਕੱਢੀਆਂ ਹੋਈਆਂ ਨੇ, ਦੀਵਾਰੀਆਂ ਐਡੀਆਂ ਵੱਡੀਆਂ ਨੂੰ ਢਾਉਂਦਿਆਂ ਵੀ ਦਸ ਦਿਨ ਲੱਗਣਾ, ਤਾਂ ਮੋਦੀ ਸਰਕਾਰ ਜ਼ਿੰਮੇਵਾਰ ਆ। ਅਸੀਂ ਤਾਂ ਕਹਿੰਦੇ ਰਾਹ ਖੋਲੋ ਬਾਈ।
ਸੋ ਅੱਜ ਪਾਠ ਕਰਵਾਇਆ ਜਾ ਰਿਹਾ ਹੈ, ਕਿਹੜੇ ਕਿਹੜੇ ਜਥੇਬੰਦੀ ਦੇ ਆਗੂ ਪਹੁੰਚ ਰਹੇ ਨੇ, ਕੀ ਕੋਈ ਸਮਾਗਮ ਕਰਵਾਇਆ ਗਿਆ?
ਲਗਭਗ ਕੇ ਐਮ ਐਮ ਦੀ ਸਾਰੀ ਲੀਡਰਸ਼ਿਪ ਇੱਥੇ ਹੈਗੀ ਆ ਤੇ ਸਾਰੀ ਲੀਡਰਸ਼ਿਪ ਇੱਥੇ, ਤੇ ਜਿਹੜਾ ਘੱਲੂਘਾਰਾ ਦਿਵਸ ਸੀਗਾ ਉਹਨੂੰ ਅੱਜ ਆਪਣੇ ਬਾਰਡਰਾਂ ਤੇ ਮਨਾਇਆ ਗਿਆ।
ਠੀਕ ਹੈ। ਸੋ ਸਰਵਣ ਸਿੰਘ ਪੰਧੇਰ ਸਨ ਜਿਨ੍ਹਾਂ ਨੇ ਦੱਸਿਆ ਕਿ ਅੱਜ ਘੱਲੂਘਾਰਾ ਦਿਵਸ ਇੱਥੇ ਮਨਾਇਆ ਜਾ ਰਿਹਾ ਔਰ ਆਪਣੀ ਮੰਗਾਂ ਨੂੰ ਲੈ ਕੇ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਕਿਸਾਨ ਵੱਖ-ਵੱਖ ਸ਼ਹਿਰਾਂ ਤੋਂ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।